ਜੀ, ਜੇ ਹੁਣ ਆਪਾਂ ਕਹਿ ਦਈਏ ਵੀ ਕੱਲੇ ਜੈਂਟਸ ਸੰਭਾਲ ਲੈਣ ਉਹਨਾਂ ਦੇ ਸਿਰ ਤੇ, ਕਿਉਂਕਿ ਖੇਤੀ ਦਾ ਕੰਮ ਵੀ ਹੋ ਜਾਂਦਾ, ਕੱਲੇ ਇਹ ਵੀ ਨਹੀਂ ਸਾਂਭ ਸਕਦੇ ਕਿ ਵੀ ਖੇਤ ਜਾਣ ਜਾਂ ਆਪਣੇ ਪਸ਼ੂਆਂ 'ਚ ਜਾ ਕੇ ਕੰਮ ਕਰਨ, ਹਨਾ, ਏਦਾਂ ਦੀ। ਬਾਕੀ ਇਹ 'ਚ ਇਹ ਬਚਤ ਤਾਂ ਹੈਗੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ। ਦੁੱਧ ਤੇ ਸੀਗਾ ਆਪਣਾ ਵੀ ਮੰਨ ਲਓ ਡੇਲੀ ਦਾ 5-6 ਲੀਟਰ ਦੁੱਧ ਪੀਂਦੀ ਸੀਗੀ।
ਅੱਛਾ।
ਤੇ ਉਦੋਂ ਬਾਅਦ ਫੀਡ ਤੇ ਲਾ।
ਇਹ ਸ਼ੇਪ ਆ ਉਹ ਬਹੁਤ ਸੋਹਣੀ, ਮੈਂ ਕਹਿੰਦਾ ਘੱਟ।
ਹਾਂਜੀ, 35 ਲੀਟਰ ਸਾਡੇ ਕੋਲੋਂ ਗਾਰੰਟੀ ਹੈ ਵੀਰੇ, ਗਾਹਾਂ ਤੁਹਾਨੂੰ ਦੱਸਿਆ ਵੀ ਅਗਲੇ ਤੇ ਆਪ ਹਾਂ, ਸੇਵਾ ਦੇ, ਠੀਕ ਹੈ ਨਾ, ਕੱਲੇ ਉਹਨਾਂ ਦਾ ਨਹੀਂ ਨਾ ਵੀ ਆਪਾਂ ਕਹਦੇ ਵੀ ਇਹਨਾਂ ਦਾ ਘਰ ਆ ਤੇ ਇਹਨਾਂ ਨੇ ਸੰਭਾਲਣਾਗਾ, ਕਿਉਂਕਿ ਘਰੇ
ਸੇਵਾ ਦੇ ਦਾ ਕੱਦ ਕਾਠ ਆ ਗਿਆ, ਉਹ ਤੁਸੀਂ ਚੈੱਕ ਕਰ ਲਓ ਬਹੁਤ।
ਜੀ, ਹੁਣ ਉਹ ਨਾ ਹੀ ਤੇ ਵੀਰੇ ਪਸ਼ੂਆਂ ਕੰਨੀ ਹੋਇਆ ਜਾਂਦਾ, ਨਾ ਹੀ ਬੁਟੀਕ ਦੇ ਵੀ ਹੋਇਆ ਜਾਂਦਾ, ਕਿਉਂਕਿ ਪਰ ਦੁੱਧ ਬਾਅਦ ਬਿਲਕੁਲ ਸਹੀ ਆਊਗਾ ਤੁਹਾਨੂੰ, ਹਨਾ।
ਠੀਕ ਹੈ।
ਇਹ ਨਹੀਂ ਵੀ ਦੁੱਧ ਥਣ ਚੋਂ ਵੱਧ ਘੱਟ ਹੋਊਗਾ, ਬਸ ਮੇਨ ਸ਼ਰਲਾ ਪੈਂਦਾ ਜੀ ਇਹਦੇ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜਸਵੀਰ ਕੋਲੇ ਪਹੁੰਚੇ ਹੋਏ ਆਂਗੇ ਤੇ ਨਾਲ ਨਾ ਆਪਾਂ ਭੈਣ ਸਰਬਜੀਤ ਕੌਰ ਨੂੰ ਵੀ ਮਿਲਾਵਾਂਗੇ ਤੁਹਾਡੇ ਨਾਲ। ਕੇਰਾਂ ਨਾ ਤੁਸੀਂ ਇਹਨਾਂ ਦੇ ਜਿਹੜੇ ਘਰੇ ਰੱਖੇ ਹੋਏ ਪਸ਼ੂ ਆ, ਕੱਲੇ ਕੱਲੇ ਪਸ਼ੂ ਦੇ ਉੱਤੇ ਨਾ ਇੱਕ ਵਾਰੀ ਨਿਗਾਹ ਮਾਰ ਲਓ। ਬਹੁਤ ਜ਼ਿਆਦਾ ਚੰਗੀਆਂ ਦੋ ਝੋਟੀਆਂ ਤੇ ਨਾਲ ਗਾਵਾਂ ਆ ਗਈਆਂ ਇਹਨਾਂ ਕੋਲ ਨਾ। ਇੱਕ 35-35 ਲੀਟਰ ਵਾਲੀਆਂ ਜਿਹੜੀਆਂ ਹੈਗੀਆਂ ਆਹ ਗਾਵਾਂ ਜਿਹੜੀਆਂ ਇਹ ਦੋ ਖੜੀਆਂ ਜਿਹੜੀਆਂ, ਇਹ ਦੋਨੇ ਦੀਆਂ ਦੋਨੇ ਜਿਹੜੀਆਂ ਗਾਵਾਂ ਦੇਣੀਆਂ ਨੇ। ਪਰ ਇੱਕ ਤੁਹਾਨੂੰ ਮੈਂ ਦਿਖਾਵਾਂ ਇਹਨਾਂ ਦੀ ਮੇਹ ਆ ਗਈਆਂ, ਇਹ ਆਪਣੇ ਆਉਣ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਨਾ ਇਹ ਵਿਕ ਚੁੱਕੀਆਂ ਨੇ। ਕੀ ਕਾਰਨ ਬਣਦਾ ਵੇਚਣ ਦਾ ਹਨਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਕਰਕੇ ਦੱਸਾਂਗੇ। ਬਾਕੀ ਜਿਹੜੀਆਂ ਗਾਵਾਂ ਕਿਵੇਂ ਲੱਗੀਆਂ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿਵੇਂ ਹੋ?
ਠੀਕ ਠਾਕ।
ਚੜ੍ਹਦੀ ਕਲਾ ਬਾਈ?
ਬਹੁਤ ਵਧੀਆ ਵੀਰੇ।
ਤੇ ਜੇ ਗੱਲ ਕਰ ਲਈਏ ਹੁਣ ਆਪਣਾ ਇਹ ਸ਼ਹਿਰ ਆ ਗਿਆ ਬਠਿੰਡਾ ਹਨਾ ਜੀ?
ਹਾਂਜੀ ਵੀਰ ਜੀ।
ਤੇ ਬਠਿੰਡੇ ਸ਼ਹਿਰ ਦੇ ਵਿੱਚ ਆਪਾਂ ਖੜੇ ਕਿੱਥੇ ਜਿਹੇ ਆਂਗੇ, ਜਸਵੀਰ ਤੂੰ ਦੱਸ।
ਇਹ ਗੁਰੂ ਨਾਨਕ ਥਰਮਲ ਪਲਾਂਟ ਦੇ ਕੋਲ ਹੀ ਸਾਡੇ ਆਪ ਦੇ ਗੋਤ ਹੈ ਗੰਧਾਰਾ ਕਲੋਨੀ ਜੀ।
ਗੰਧਾਰਾ ਕਲੋਨੀ।
ਹਾਂਜੀ।
ਠੀਕ ਆ, ਆਪਣਾ ਗੋਤ ਵੀ ਆ ਗਿਆ।
ਹਾਂਜੀ, ਗੋਤ ਵੀ ਹੈਗੀ ਜੀ।
ਅੱਛਾ ਬਾਈ, ਕਿੰਨਾ ਕੁ ਚਿਰ ਹੋ ਗਿਆ ਪਸ਼ੂ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਇਹ 7-8 ਸਾਲ ਹੋ ਗਏ ਜੀ।
7-8 ਸਾਲ।
ਹਾਂਜੀ।
ਵੀਰੇ ਤਕਰੀਬਨ ਨਾਰਮਲੀ ਆਪਣੇ ਜੁਆਇੰਟ ਫੈਮਿਲੀ ਦੇ ਵਿੱਚ ਤਾਂ ਕਾਫੀ ਟਾਈਮ ਹੋ ਗਿਆ ਸੀਗਾ।
ਠੀਕ ਹੈ।
ਪਰ ਜਦੋਂ ਤੋਂ ਅਸੀਂ ਅਲੱਗ ਹੋਏ ਹਾਂ, ਸਾਨੂੰ 7-8 ਸਾਲ ਹੋ ਗਏ।
7-8 ਸਾਲ ਹੋ ਗਏ। ਭੈਣ, ਜਿਵੇਂ ਹੁਣ ਤੁਸੀਂ ਸ਼ੌਂਕ ਰੱਖਦੇ ਹੋ ਪਸ਼ੂਆਂ ਦਾ, ਹਨਾ, ਹੁਣ ਵੇਚਣ ਦਾ ਕਾਰਨ ਆਪਾਂ ਕੀ ਮੰਨ ਸਕਦੇ ਹਾਂ ਵੀ ਕਿਉਂ ਵੇਚ ਰਹੇ ਹਾਂ ਆਪਾਂ?
ਹਾਂਜੀ ਵੀਰੇ। ਵੇਚਣ ਦੇ ਕਾਰਨ ਦੋ ਤਿੰਨ ਆ, ਜਿਵੇਂ ਕਿ ਆਪਾਂ ਮੰਨ ਕੇ ਚਲੋ ਵਾਹੀ ਵੀ ਕਰ ਰਹੇ ਹਾਂ ਨਾਲ ਨਾਲ, ਹਨਾ।
ਠੀਕ ਹੈ।
ਫਿਰ ਉਧਰੋਂ ਬੁਟੀਕ ਦਾ ਕੰਮ ਹੈ ਮੇਰਾ।
ਠੀਕ ਹੈ।
ਹੁਣ ਬੁਟੀਕ ਦਾ ਕੰਮ ਵੀ ਮੇਰਾ ਆਫ ਪਿਆ ਹੈਗਾ ਹੁਣ ਇਸ ਟਾਈਮ।
ਬੰਦ ਪਿਆ, ਮਸ਼ੀਨ ਮੈਂ ਦੇਖੀ ਹੈਗੀ।
ਹਾਂਜੀ, ਬੰਦ ਪਿਆ ਜੀ। ਹੁਣ ਉਹ ਨਾ ਹੀ ਤੇ ਵੀਰੇ ਪਸ਼ੂਆਂ ਕੰਨੀ ਹੋਇਆ ਜਾਂਦਾ, ਨਾ ਹੀ ਬੁਟੀਕ ਦੇ ਵੀ ਹੋਇਆ ਜਾਂਦਾ, ਕਿਉਂਕਿ ਆਪਣਾ ਆਫਰ ਵਗੈਰਾ ਵੱਧ ਆਏ ਪਏ ਹੁੰਦੇ ਆ ਨਾ।
ਠੀਕ ਹੈ।
ਇਸ ਕਰਕੇ ਵੀ ਨਾ ਪਸ਼ੂ ਸਮਾਈ ਘੱਟ ਹੋ ਰਹੀ ਹੈ ਸਾਡੇ ਤੋਂ।
ਠੀਕ ਹੈ।
ਤੇ ਬੰਦੇ ਵਗੈਰਾ ਦਾ ਕੋਈ ਹੈ ਨਹੀਂਗਾ ਆਪਾਂ ਨੂੰ, ਹਨਾ।
ਮਤਲਬ ਸਾਂਭਦੇ ਤੁਸੀਂ ਆਪ ਹੀ ਹੋ ਨਾ?
ਹਾਂਜੀ, ਅਸੀਂ ਆਪ ਸਾਂਭਦੇ।
ਮਿਹਨਤ ਤੁਸੀਂ ਜਿਹੜੀ ਆਪ ਕਰਦੇ ਹੋ, ਮੈਂ ਕਹਿੰਦਾ ਉਹਦੇ ਵਾਸਤੇ ਵਧਾਈ ਦੇ ਪਾਤਰ ਹੋ। ਤੇ ਅੱਜ ਕੱਲ ਲੇਡੀਜ਼ ਜਿਹੜੇ ਹੈਗੇ ਵੀ ਠੀਕ ਹੈ, ਸ਼ਹਿਰਾਂ ਦੇ ਵਿੱਚ ਰਹਿ ਕੇ ਬਹੁਤ ਘੱਟ ਸਾਂਭ ਸੰਭਾਲ ਕਰਦੇ ਆ, ਪਰ ਤੁਸੀਂ ਇਸ ਵਾਸਤੇ ਮਤਲਬ ਵੀ ਵਧਾਈ ਦੇ ਪਾਤਰ ਹੋ ਜਿਹੜਾ ਤੁਸੀਂ ਸਾਂਭ ਸੰਭਾਲ ਨਾਲ ਕਰਵਾਉਂਦੇ ਹੋ, ਠੀਕ ਹੈ ਨਾ। ਅੱਛਾ, ਜੇ ਗੱਲ ਕਰ ਲਈਏ ਹੁਣ ਬੁਟੀਕ ਵਾਲਾ ਕੰਮ ਬੰਦ ਪਿਆ।
ਹਾਂਜੀ ਵੀਰ ਜੀ।
ਹੁਣ ਇਧਰੋਂ ਜਮਾ ਤਾਂ ਨਹੀਂ ਛੱਡਣੇ ਪਸ਼ੂ ਆਪਾਂ?
ਨਹੀਂ ਵੀਰੇ, ਆਪਾਂ ਚਾਰ ਪੰਜ ਪਸ਼ੂ ਰੱਖਾਂਗੇ ਆਪਾਂ ਘਰ ਦੇ ਵਾਸਤੇ।
ਠੀਕ ਹੈ।
ਵੀ ਦੁੱਧ ਵਾਸਤੇ ਚਲੋ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਹਨਾ, ਇੰਨੇ ਕੁ ਤਾਂ ਆਪਾਂ ਸੰਭਾਲ ਸਕਦੇ ਹਾਂ।
ਸੰਭਾਲ ਸਕਦੇ।
ਵੀ ਹੁਣ ਆਪਣੇ ਤੋਂ ਪਸ਼ੂ ਲਿਮਟ ਤੋਂ ਜ਼ਿਆਦਾ ਹੋਏ ਪਏ ਆ ਆਪਣੇ ਕੋਲ।
ਠੀਕ ਹੈ। ਦੋ ਤਾਂ ਵਿਕ ਹੀ ਗਈਆਂ?
ਹਾਂਜੀ, ਦੋ ਸੇਲ ਹੋ ਗਏ ਵੀਰੇ।
ਠੀਕ ਹੈ।
ਹਾਂਜੀ।
ਚਲੋ, ਜਿਹੜੀ ਆਪਣੇ ਕੋਲ ਬਈ ਗਾਵਾਂ ਦੀ ਗੱਲ ਕਰ ਲਈਏ ਹੁਣ, ਜਿਵੇਂ ਪਹਿਲੇ ਨੰਬਰ ਵਾਲੀ ਗਾਂ ਆ ਗਈ ਸਰਬਜੀਤ ਬਾਈ।
ਹਾਂਜੀ, ਹਾਂਜੀ।
ਤੇ ਇਸ ਗਾਂ ਦਾ ਸੂਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਹਾਂਜੀ।
ਠੀਕ ਹੈ, ਤੇ ਕਿੰਨੇ ਦਿਨ ਇਹਦੇ ਸੂਣ ਦੇ ਬਾਕੀ ਹੈ?
ਇਹਦੇ 10-15 ਦਿਨ ਰਹਿੰਦੀ ਹੈ ਜੀ।
10-15 ਦਿਨ ਬਾਕੀ ਹੈ।
ਹਾਂਜੀ, ਹਾਂਜੀ।
ਅੱਛਾ, 10-15 ਦਿਨ ਬਾਕੀ ਹੈ ਬਈ। ਫਿਰ ਦੂਜੇ ਸੂਏ ਦਾ ਦੁੱਧ ਜਿਹੜਾ ਚੋਇਆ ਆਪਾਂ ਬਈ, ਕਿੰਨਾ ਚੋਇਆ ਹੋਇਆ?
35 ਲੀਟਰ ਜਮਾ ਗੰਡੇ ਤੋਲਮਾ ਚੋਇਆ ਹੋਇਆ।
35 ਲੀਟਰ।
35 ਲੀਟਰ, ਹਾਂਜੀ।
ਠੀਕ ਆ, ਇਹ 35 ਲੀਟਰ ਆਪਾਂ ਚੋਇਆ ਹੋਇਆ। ਹੁਣ ਤੀਜੇ ਸੂਏ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਇਹ?
ਵੀਰੇ ਦੇਖੋ, ਅਗਲੇ ਦੀ ਗਾਹਾਂ ਤਾਂ ਸਮਾਈ ਦੇ ਸਿਰ ਤੇ ਆਪਦੇ ਹਨਾ, ਅਸੀਂ ਤਾਂ ਨਹੀਂ ਵੀ ਸਾਡੇ ਕੋਲ ਰਹੀ ਤਾਂ 40 ਲੀਟਰ ਕਢਾ ਸਕਦੇ ਹਾਂ ਅਸੀਂ।
ਠੀਕ ਹੈ।
ਬਾਕੀ ਅਗਲੇ ਦੀ ਆਪਦੀ ਮਿਹਨਤ ਹੁੰਦੀ ਹੈ ਅੱਗੇ ਜਾ ਕੇ, ਹਨਾ, ਵੀ ਆਪਾਂ ਕਿਵੇਂ ਕੇਅਰ ਕਰਾਂਗੇ ਆਪਾਂ।
ਮਿਹਨਤ ਹੁੰਦੀ ਹੈ। ਠੀਕ ਆ।
ਪਰ ਆਪਾਂ ਆਪਣੇ ਕੋਲ 35 ਲੀਟਰ ਦੀ ਕਹਿ ਕੇ ਦੇ ਰਹੇ ਹਾਂ।
ਠੀਕ ਹੈ, ਚਲੋ ਹੁਣ ਆਪਾਂ ਨਾ ਇਹਨੂੰ ਆਪਾਂ ਤੋਰ ਕੇ ਦਿਖਾਉਣੇ ਹੈਗੇ। ਦੇਖ ਲਓ ਮਿੱਤਰੋ ਹਨਾ, ਜਿਹੜੀ ਇਹ ਵਹਿੜ ਦਾ ਕੱਦ ਕਾਠ ਆ ਗਿਆ, ਉਹ ਤੁਸੀਂ ਚੈੱਕ ਕਰ ਲਓ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਆ। ਹਜੇ ਅਡਰ ਦੀ ਸ਼ੇਪ ਜਿਹੜੀ ਹੈਗੀ ਆ, ਉਹ ਵੀ ਬਹੁਤ ਚੰਗੀ ਬਣਾਊਗੀ। ਇੱਧਰ ਹੀ ਲੈ ਚੱਲ ਬਾਈ। ਹਾਂ, ਅੱਛਾ ਜਸਵੀਰ ਬਾਈ, 10 ਦਿਨ ਤਾਂ ਹਜੇ ਮੈਨੂੰ ਐਂ ਲੱਗਦਾ ਖੁੱਲੇ ਲੈ ਜੂ ਹਨਾ। ਇਹ ਆਹ ਦੇਖੋ, ਜਿਹੜਾ ਲੇਵੇ ਦੀ ਅਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਈਏ। ਤੇ ਲਿਆ ਬਾਈ, ਮੋੜ ਲਿਆ, ਕੋਈ ਗੱਲ ਨੀ। ਅੱਛਾ ਬਾਈ, ਜੇ ਆਪਾਂ ਹੁਣ ਗੱਲ ਕਰ ਲਈਏ ਇਹਦੀ ਗਾਂ ਦੀ, ਮਤਲਬ ਮਸ਼ੀਨ ਨਾਲ ਚਵਾਈ ਕਰਦੇ ਹੋ ਕਿ ਹੱਥੀਂ?
ਹਾਂਜੀ ਵੀਰੇ, ਮਸ਼ੀਨ ਤੇ ਵੀ ਚਵਾਈ ਕਰ ਸਕਦੇ ਹਾਂ ਆਪਾਂ, ਹੱਥੀਂ ਵੀ ਚਵਾਈ ਕਰ ਸਕਦੇ ਹਾਂ, ਉਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਦੇਊ 35 ਲੀਟਰ?
ਹਾਂਜੀ, 35 ਲੀਟਰ ਸਾਡੇ ਕੋਲੋਂ ਗਾਰੰਟੀ ਹੈ ਵੀਰੇ, ਗਾਹਾਂ ਤੁਹਾਨੂੰ ਦੱਸਿਆ ਵੀ ਅਗਲੇ ਤੇ ਆਪ ਹਾਂ, ਸੇਵਾ ਤੇ
ਸੇਵਾ ਦੇ ਡਿਪੈਂਡ ਕਰਦਾ ਹਨਾ। ਲਿਆ ਬਾਈ ਕਰਾਂ। ਉਹ ਆਇਆ ਬਰੀਡ ਵਾਲਾ ਜਿਹੜਾ ਹੈਗਾ। ਹੁਣ ਇਹ ਜੇ ਆਪਾਂ ਗੱਲ ਕਰ ਲਈਏ, ਕੋਈ ਗੱਲ ਨਹੀਂ ਬਾਈ, ਜੇ ਹੁਣ ਆਪਾਂ ਇਹਦੀ ਗੱਲ ਕਰ ਲਈਏ ਵੀ ਨਾਰਮਲ ਸੀਮਨ ਤੇ ਇਹ ਗੱਭਣ ਹੈ?
ਹਾਂਜੀ ਵੀਰੇ, ਨਾਰਮਲ।
ਕੋਈ ਸੈਕਸਡ ਵਗੈਰਾ ਆ ਜਾਓ ਕਰਾਂ, ਆਪਾਂ ਉਧਰ ਦੂਜੀ ਗਾਂ ਦਿਖਾ ਦਈਏ ਹੁਣ।
ਨਹੀਂ ਵੀਰੇ।
ਅੱਛਾ ਬਾਈ, ਹੁਣ ਜਿਵੇਂ ਆਪਣੇ ਕੋਲੇ ਆ ਦੂਜੇ ਨੰਬਰ ਤੇ ਗਾਂ ਆ ਗਈ ਬਾਈ।
ਹਾਂਜੀ ਵੀਰ ਜੀ।
ਇਸ ਵਹਿੜ ਦਾ ਸੂਆ?
ਇਹਦਾ ਵੀ ਤੀਜਾ ਸੂਆ ਹੈ ਵੀਰੇ।
ਤੀਜਾ ਸੂਆ।
ਹਾਂਜੀ ਵੀਰੇ।
ਠੀਕ ਹੈ, ਤੀਜਾ ਸੂਆ ਤੇ ਕਿੰਨੇ ਕੁ ਦਿਨ ਸੂਣ ਦੇ ਬਾਕੀ ਇਹਦੇ?
ਇਹਦੇ ਵੀ ਨਾਰਮਲੀ ਵੀਰੇ ਦੋਨਾਂ ਨੇ ਇਕੱਠੇ ਸੂਣਾ, 15 ਕੁ ਦਿਨ ਹੀ ਇਹਦੇ, 10-15 ਦਿਨ ਮੰਨ ਕੇ ਚੱਲੋ ਤੁਸੀਂ।
10-15 ਦਿਨ ਬਾਕੀ ਹੈ। ਇਹਨੇ ਫਿਰ ਦੂਜੇ ਸੂਏ ਭੈਣੇ ਕਿੰਨਾ ਦਿੱਤਾ ਦੁੱਧ?
ਇਹਨੇ ਵੀ 35 ਲੀਟਰ ਹੀ ਦਿੱਤਾ ਹੈ ਵੀਰੇ।
35 ਲੀਟਰ।
ਹਾਂਜੀ।
ਠੀਕ ਆ, ਤੇ ਹੁਣ ਜਿਹੜਾ ਹੈਗਾ ਦੂਜੇ ਸੂਏ 35 ਦਿੱਤਾ ਇਹਨੇ?
ਹਾਂਜੀ।
ਤੇ ਹੁਣ ਵੀ ਪਲੱਸ ਜਾ ਸਕਦੀ ਹੈ ਕਿ 35 ਦਾ ਆਪਣੀ?
ਹਾਂ ਵੀਰੇ, ਜਾ ਸਕਦੀ ਹੈ।
ਤੇ ਜੇ ਮਤਲਬ ਇੱਕ ਤੁਸੀਂ ਮੈਨੂੰ ਜਿਹੜੀ ਤੁਹਾਡਾ ਸ਼ਾਬਾਸ਼ੀ ਵਾਲਾ ਪੁਆਇੰਟ ਸੀਗਾ, ਹੁਣ ਦੁਬਾਰੇ ਜਿਹੜਾ ਤੁਸੀਂ ਆਖਿਆ ਸੀਗਾ ਵੀ ਇੱਕ ਇਹਦੇ ਦੇ ਵਿੱਚ ਜਿਹੜਾ ਨੁਕਸ ਆ, ਹਨਾ, ਵੀ ਗੱਭਣਾਂ ਗਾਵਾਂ ਤੋਂ ਡਰਨ ਦੀ ਕੋਈ ਲੋੜ ਨਹੀਂ।
ਹਾਂਜੀ ਵੀਰ ਜੀ। ਹਾਂਜੀ ਵੀਰੇ। ਨਹੀਂ, ਡਰਨ ਦੀ ਲੋੜ ਨਹੀਂ ਵੀਰੇ, ਉਹ ਹੁਣ ਨਾਰਮਲੀ ਆਪਾਂ ਹੱਥ ਦੇ ਵਿੱਚ ਚਵਾਈ ਕਰ ਸਕਦੇ ਹਾਂ ਹਨਾ।
ਠੀਕ ਹੈ।
ਪਰ ਉਹ ਐਵੇਂ ਅਸੀਂ ਮਸ਼ੀਨ ਤੇ ਚਵਾਈ ਬਿਲਕੁਲ ਵਧੀਆ ਹੈਗੀ ਹੈ। ਪ੍ਰੋਪਰ ਦੁੱਧ ਬਾਅਦ ਬਿਲਕੁਲ ਸਹੀ ਆਊਗਾ ਤੁਹਾਨੂੰ ਹਨਾ।
ਠੀਕ ਹੈ।
ਇਹ ਨਹੀਂ ਵੀ ਦੁੱਧ ਥਣ ਚੋਂ ਵੱਧ ਘੱਟ ਹੋਊਗਾ, ਬਸ ਮੇਨ ਸ਼ਰਲਾ ਪੈਂਦਾ ਜੀ ਇਹਦੇ।
ਇੱਕ ਥਣ ਦੇ ਵਿੱਚ?
ਹਾਂਜੀ, ਇੱਕ ਥਣ ਦੇ, ਉਹ ਪਿੱਛੇ ਵਾਲਾ ਥਣ ਹੈਗਾ।
ਪਿਛਲੇ ਵਾਲਾ ਥਣ।
ਹਾਂਜੀ।
ਸ਼ਰਲਾ ਪੈਂਦਾ ਉਹਦਾ।
ਹਾਂਜੀ ਵੀਰ ਜੀ।
ਠੀਕ ਆ, ਇਸੇ ਗੱਲ ਵਾਸਤੇ ਮੈਂ ਤੁਹਾਨੂੰ ਕਹਿਣਾ ਭਾਈ ਧੰਨਵਾਦ ਜਿਹੜਾ ਤੁਸੀਂ ਵਿੱਚ ਦੱਸਤਾ।
ਹਾਂਜੀ ਵੀਰ ਜੀ। ਨਹੀਂ ਵੀਰ ਜੀ, ਉਹ ਹੁਣ ਕੋਈ ਲੈਣ ਆਵੇ ਹਨਾ, ਆਪਣੇ ਅਗਲੇ ਵੀ ਪਕਾਈ ਹੁੰਦੀ ਹੈ ਹਨਾ, ਮੁੜ ਕੇ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਜਿਹੜੀ ਚੀਜ਼ ਆਪਾਂ ਨਾਰਮਲੀ ਦੱਸ ਰਹੇ ਹਾਂ ਅਗਲੇ ਨੂੰ।
ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ, ਸਹੀ ਗੱਲ ਆ।
ਵੀ ਫਿਰ ਆਪਾਂ ਅਗਲੇ ਨੂੰ ਇਹ ਪ੍ਰੋਬਲਮ ਨਾ ਆਵੇ ਆਪਣੇ ਕੋਲੇ ਆ ਕੇ ਹਨਾ, ਵੀ ਤੁਸੀਂ ਵੀਡੀਓ 'ਚ ਕੀ ਦਿਖਾ ਰਹੇ ਹੋਗੇ ਹਨਾ।
ਜਿਹੜਾ ਮਗਰਲਾ ਥਣ ਇਧਰਲੀ ਸਾਈਡ ਵਾਲਾ ਆ ਗਿਆ?
ਹਾਂਜੀ ਵੀਰ ਜੀ, ਬੈਣੀ।
ਠੀਕ ਹੈ। ਉਹ ਹਜੇ ਤਾਂ ਮਤਲਬ ਜਿਹੜਾ ਹੈਗਾ ਨਾ ਆਹ ਥਣ ਹੈ ਜਿਹੜਾ ਮਿੱਤਰੋ ਮਗਰਲਾ, ਇਹਦੇ ਚ ਮਾੜਾ ਮੋਟਾ ਸ਼ਰਲਾ ਪੈਂਦਾ ਹੈਗਾ। ਤੇ ਬਾਈ ਖੋਲੀਂ ਕਰਾਂ, ਇਹਨੂੰ ਵੀ ਆਪਾਂ ਤੋਰ ਕੇ ਦਿਖਾ ਦਈਏ। ਦੇਖੋ, ਜਿਹੜੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਇੱਕ ਨਾਰਮਲ ਘਰੋਂ ਆਪਾਂ ਨੂੰ ਜਿਹੜਾ ਘਰੋਂ ਪਸ਼ੂ ਮਿਲ ਜੇ, ਤੇ ਅੱਜ ਤੁਹਾਡੇ ਵਾਸਤੇ ਆਪਾਂ ਘਰੋਂ ਪਸ਼ੂ ਲੈ ਕੇ ਆਏ ਹੈਗੇ।
ਜਿਹੜਾ ਨੁਕਸ ਸੀਗਾ ਉਹ ਆਪਾਂ ਦੱਸਤਾ, ਠੀਕ ਹੈ। ਇਸ ਤੋਂ ਇਲਾਵਾ ਭੈਣੇ ਕੋਈ ਹੋਰ ਤਾਂ ਨਹੀਂ ਕੋਈ ਹੈਗੀ ਗੱਲ?
ਨਾ ਵੀਰ ਜੀ, ਬਿਲਕੁਲ ਵੀ ਨਹੀਂ।
ਠੀਕ ਹੈ ਗੱਲ। ਨਹੀਂ ਚਲੋ, ਠੀਕ ਆ।
ਬਾਕੀ ਪ੍ਰੋਪਰਲੀ ਗਾਂ ਸਹੀ ਹੈਗੀ।
ਲੋ ਵੀ ਆ ਵੀ ਦੇਖ ਲਓ ਤੁਸੀਂ ਵਹਿੜ ਦਾ ਨਾ ਜਿਹੜਾ ਅਡਰ ਦੀ ਕੁਆਲਿਟੀ ਹੈ, ਸ਼ੇਪ ਆ, ਉਹ ਬਹੁਤ ਸੋਹਣੀ। ਮੈਂ ਕਹਿੰਦਾ ਕੱਟ ਵਾਲਾ ਲੇਵਾ ਇਹਦਾ, ਪੂਰਾ ਚੌੜਾ ਲੇਵਾ ਤਿਆਰ ਕਰਨਾ। ਇਹ ਵੀ 35 ਲੀਟਰ ਵਾਲੀ ਗਾਂ ਆ ਗਈ ਨਾਰਮਲ ਘਰੋਂ। ਨਹੀਂ ਆ ਵੀ ਸਮੀ ਸੁਮੀ ਤਾਂ ਪੂਰੀ ਆ ਬਾਈ, ਦੇਖ ਲਓ। ਆ ਤੁਹਾਨੂੰ ਦੇਖਣ 'ਚ ਹੀ ਪਤਾ ਲੱਗਦਾ ਮਿੱਤਰੋ, ਇਹ ਵੀ 35 ਲੀਟਰ ਵਾਲੀ ਗਾਂ ਆ ਗਈ। ਅੱਛਾ ਬਾਈ, ਇੱਕ ਗੱਲ ਆਪਾਂ ਭੁੱਲ ਗਏ ਹਨਾ, ਤੇ ਬਾਈ ਇਹਨਾਂ ਦੇ ਰੇਟ ਆਪਾਂ ਰੇਟ ਦੱਸ।
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਓਗੇ?
ਹਾਂਜੀ ਵੀਰ ਜੀ।
ਚਲੋ ਕਰ ਲਿਓ, ਰਾਇ ਕਰ ਲਿਓ ਹਜੇ।
ਹਾਂਜੀ ਜੀ, ਨਹੀਂ ਨਹੀਂ ਕੋਈ ਗੱਲ ਨਹੀਂ ਵੀਰੇ, ਰੇਟ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰ ਲਵਾਂਗੇ।
ਹਾਂਜੀ।
ਠੀਕ ਆ। ਲਿਆ ਬਾਈ ਕਰਾਂ। ਲੈ ਵੀ ਦੁੱਧ ਦੀ ਜਿਹੜੀ ਹੈਗੀ ਆ ਉਹ ਗਾਰੰਟੀ ਰਹੂਗੀ ਤੁਹਾਨੂੰ ਨਹੀਂ 35-35 ਲੀਟਰ ਵਾਲੀਆਂ। ਬਾਕੀ ਇਹ ਬਰੀਡ ਵਾਲਾ ਪੱਖ ਜਿਹੜਾ ਹੈਗਾ ਨਾ, ਉਹ ਵੀ ਚੰਗੀ ਬਰੀਡ ਵਾਲੀਆਂ ਨੇ, ਐ ਨਹੀਂ ਹੈਗਾ ਵੀ ਨਾਰਮਲ ਹੋਣਗੀਆਂ। ਅੱਛਾ ਬਾਈ, ਜੇ ਹੁਣ ਆਪਾਂ ਜਿਹੜੀਆਂ ਵੇਚਣ ਵਾਲੀਆਂ ਗਾਵਾਂ ਸੀ ਉਹ ਤਾਂ ਆਪਾਂ ਦਿਖਾਤੀਆਂ।
ਹਾਂਜੀ ਵੀਰ ਜੀ।
ਠੀਕ ਆ। ਮੱਝਾਂ ਆ ਗਈਆਂ ਆਪਣੇ ਕੋਲ।
ਹਾਂਜੀ ਵੀਰ ਜੀ।
ਗਾਵਾਂ ਆ ਗਈਆਂ।
ਹਾਂਜੀ।
ਇਹਨਾਂ ਚੋਂ ਬਚਦਾ ਕੁਛ ਕਿ ਨਹੀਂ ਬਚਦਾ?
ਵੀਰੇ ਦੇਖੋ, ਮਿਹਨਤ ਤਾਂ ਆਪਣੀ ਬਚਦੀ ਆ ਆਪਾਂ ਨੂੰ ਹਨਾ, ਜੇ ਮਿਹਨਤ ਕਰਾਂਗੇ ਤਾਂ ਸਾਰੇ ਚੀਜ਼ 'ਚ ਹੀ ਬਚਤ ਆਉਂਦੀ ਆ ਆਪਾਂ ਨੂੰ ਹਨਾ।
ਠੀਕ ਆ।
ਗੱਲ ਤਾਂ ਹੁਣ ਵੀ ਮੇਰਾ ਵੀ ਸ਼ੌਂਕ ਹੁਣ ਨਾਲ ਬੁਟੀਕ ਦਾ ਹੋ ਗਿਆ ਹਨਾ, ਵੀ ਚਲੋ ਹੁਣ ਵੀ ਸ਼ੌਂਕ ਤਾਂ ਦੋਨੀ ਪਾਸੇ ਹੀ ਹੈਗੇ, ਪਰ ਦੇਖੋ ਵੀ ਹੁਣ ਜਦੋਂ ਜ਼ਿਆਦਾ ਸ਼ੌਂਕ ਬੁਟੀਕ ਵਾਲੇ ਕੰਮ 'ਚ ਪੈ ਗਿਆ ਆਪਾਂ ਨੂੰ ਹਨਾ, ਵੀ ਚਲੋ ਬੱਚਿਆਂ ਕਰਕੇ ਵੀ ਹੋ ਜਾਂਦਾ ਹੈ ਹਨਾ।
ਸਹੀ ਗੱਲ।
ਤੇ ਵੀ ਬਾਕੀ ਇਹ ਚੀਜ਼ ਬਚਤ ਤਾਂ ਹੈਗੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ।
ਦੁੱਧ ਤੁਸੀਂ ਆਪ ਵੀ ਪਾਇਆ ਹੈਗਾ?
ਹਾਂਜੀ ਵੀਰ ਜੀ।
ਠੀਕ ਹੈ।
ਸਾਡਾ ਹੁਣ ਮੰਨ ਕੇ 80 ਰੁਪਏ ਦੁੱਧ ਮੱਝਾਂ ਦਾ ਜਾਈ ਜਾਂਦਾ ਵੀਰੇ ਨਾਰਮਲੀ।
ਠੀਕ ਹੈ।
ਠੀਕ ਹੈ, ਵੀ ਬਚਤ ਤਾਂ ਹੈਗੀ ਹੈਗੀ, ਪਰ ਹੁਣ ਆਪਾਂ ਨੂੰ ਤੁਹਾਨੂੰ ਦੱਸਿਆ ਵੀ ਥੋੜਾ ਕੰਮ ਕਰਨ ਦੋਨੇ ਪਾਸੇ ਹੋ ਜਾਂਦਾ ਹੈਗਾ, ਤਾਂ ਕਰਕੇ ਪ੍ਰੋਬਲਮ ਆ ਗਈ ਆਪਾਂ ਨੂੰ।
ਚਲੋ ਚੰਗੀ ਗੱਲ ਹੈਗੀ।
ਹਾਂਜੀ।
ਮਤਲਬ ਮੇਰਾ ਤਾਂ ਇਹੀ ਹੈ ਨਾ ਵੀ ਹਾਂ, ਅਗਲਾ ਕਹਿੰਦਾ ਵੀ ਪਸ਼ੂਆਂ ਚ ਬਚਦਾ ਕੁਛ।
ਨਹੀਂ ਨਹੀਂ, ਬਚਤ ਹੈਗੀ ਹੈ ਵੀਰੇ, ਜੇ ਆਪਾਂ ਮਿਹਨਤ ਕਰਾਂਗੇ ਤਾਂ ਬਚਤ ਹੈਗੀ ਹੈ। ਚਲੋ ਆਪਾਂ ਇੱਕ ਪਸ਼ੂ ਵੀ ਰੱਖਦੇ ਹਾਂ ਘਰੇ, ਬਚਤ ਤਾਂ ਆਪਾਂ ਨੂੰ ਉਹਦੇ ਵਿੱਚ ਨਿਕਲਦੀ।
ਦੇਖੋ ਹੁਣ ਬਚਤ ਦੀ ਗੱਲ ਕਰ ਲਈਏ, ਜਿਵੇਂ ਤੁਹਾਡੇ ਕੋਲ ਦੋ ਵਹਿੜਾਂ ਵੇਚੀਆਂ ਤੁਸੀਂ ਹਨਾ, ਉਹ ਵੀ ਤਾਂ ਚਲੋ ਤੁਸੀਂ ਮਿਹਨਤ ਕੀਤੀ ਸੀ, ਪਾਲੀਆਂ ਸੀਗੀਆਂ, ਤਾਂ ਉਹ ਬਚਤ ਹੀ ਹੋਈ ਹੈ।
ਹਾਂਜੀ ਵੀਰ ਜੀ, ਬਹੁਤ ਬਚਤ ਹੋਈ ਹੈ।
ਚਲੋ ਖਰਚਾ ਤਾਂ ਉਹਨਾਂ ਨੇ ਖਾਦਾ, ਪਰ ਬਚਤ ਤਾਂ ਹੋਈ।
ਹਾਂਜੀ, ਵੀ ਮੰਨ ਕੇ ਲੈ ਲਓ ਵੀਰੇ, ਆਪਾਂ ਨੂੰ ਅੱਧ ਤੋਂ ਜ਼ਿਆਦਾ ਬਚਾ ਜਾਣੀ ਆ ਉਹ।
ਠੀਕ ਹੈ।
ਅੱਧ ਤੋਂ ਜ਼ਿਆਦਾ ਬਚਾ ਜਾਣੀ, ਅੱਧ ਤੋਂ ਜ਼ਿਆਦਾ ਬਚਾ ਜਾਣੀ ਆ ਆਪਾਂ ਨੂੰ। ਬਾਕੀ ਜੇ ਮਿਹਨਤ ਕਰਾਂਗੇ ਤਾਂ ਤਾਂ ਹੀ ਆਪਾਂ ਨੂੰ ਕੋਈ ਮੁੱਲ ਮਿਲੂਗਾ ਨਾ, ਜੇ ਆਪਾਂ ਮਿਹਨਤ ਹੀ ਨਾ ਕੀਤੀ ਫਿਰ ਮੁੱਲ ਕਿੱਥੋਂ ਮਿਲੂਗਾ?
ਅੱਛਾ, ਮੱਝਾਂ ਆਪਣੇ ਕੋਲ ਭੈਣੇ ਕਿੰਨੇ ਕਿੰਨੇ ਦੁੱਧ ਵਾਲੀਆਂ, ਜਿਵੇਂ ਦੋ ਖੜੀਆਂ ਨੇ?
ਉਹ ਵੀਰੇ ਆਪਣੇ ਕੋਲੇ 15 ਪਲੱਸ ਹੀ ਹੈਗੀਆਂ।
15 ਕਿਲੋ ਦੇ ਪਾਰ ਵਾਲੀਆਂ। ਠੀਕ ਆ। ਇੱਕ ਤੁਸੀਂ ਮੱਝ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਇੱਕ ਚੰਗੇ ਰੁਪਈਆਂ ਦੇ ਵਿੱਚ ਵੇਚੀ ਵੀ ਆ।
ਹਾਂਜੀ ਵੀਰੇ, ਉਹ ਆਪਾਂ ਵੇਚੀ ਸੀਗੀ 1,30,000 ਦੀ ਵੇਚੀ ਸੀ ਉਹ, ਨਾਲੇ ਕਾਫੀ ਟਾਈਮ ਪਹਿਲਾਂ ਦੀ ਗੱਲ ਹੈਗੀ।
ਠੀਕ ਆ।
ਪਰ ਉਹਦੀ ਆਪਾਂ ਗਾਹਾਂ ਬਰੀਡ ਤਿਆਰ ਕਰ ਰਹੇ ਹਾਂ ਹੁਣ ਇਸ ਟਾਈਮ।
ਜਿਵੇਂ ਆਪਣੇ ਕੋਲ ਆਹ ਝੋਟੀ ਆ ਗਈ।
ਹਾਂਜੀ, ਇਹ ਝੋਟੀ ਹੋ ਗਈ, ਇਹ ਬੱਚਾ ਗਾਹਾਂ ਤਿਆਰ
ਇਹਨੂੰ ਬੱਚੇ ਦੀ ਸਾਂਭ ਸੰਭਾਲ ਦੱਸੋ ਤੁਸੀਂ ਵੀ ਕਿਵੇਂ
ਸਾਂਭ ਸੰਭਾਲ ਦਾ ਵੀਰ ਜੀ ਪਹਿਲਾਂ ਦੁੱਧ ਤੇ ਸੀਗਾ ਆਪਣਾ, ਵੀ ਮੰਨ ਲਓ ਡੇਲੀ ਦਾ 5-6 ਲੀਟਰ ਦੁੱਧ ਪੀਂਦੀ ਸੀਗੀ।
ਅੱਛਾ।
ਤੇ ਉਦੋਂ ਬਾਅਦ ਫੀਡ ਤੇ ਲਾ ਲਈ ਸੀ।
ਠੀਕ ਹੈ।
ਯਾਨੀ ਕਿ ਟੋਟਲੀ ਬੱਚੇ ਦਾ ਸ਼ੌਂਕ ਆ ਵੀ ਇਹਨੂੰ ਪੂਰੀ ਫੁੱਲ ਤਿਆਰ ਕਰਨਾ ਆਪਾਂ।
ਫੁੱਲ ਤਿਆਰ ਕਰਨਾ।
ਹਾਂਜੀ। ਤੇ ਵੀ ਬਹੁਤ ਵਧੀਆ, ਚਲੋ ਗਰੋਥ ਵੀ ਵਧੀਆ ਕਰ ਰਹੀ ਹੈ। ਹੁਣ ਜੇ ਇਹ ਸੋਚ ਕੇ ਤਾਂ ਆਪਣੀ ਮਿਹਨਤ ਹੀ ਹੈ ਇੱਕ।
ਮਿਹਨਤ।
ਜੇ ਆਪਾਂ ਹੁਣ ਉਹ ਪਾਲੀ, ਉਹਦੀ ਮਾਂ ਨੂੰ ਪਾਲਿਆ, ਉਦੋਂ ਬਾਅਦ ਬੱਚਾ ਗਾਹਾਂ ਬਰੀਡ ਤੇ ਲਿਆ ਹਨਾ, ਤੇ ਵੀ ਜੇ ਆਪਾਂ ਸੋਚ ਕੇ ਤਾਂ ਇਹ ਤੋਂ ਹੋਰ ਵੀ ਸੁਧਾਰ ਕਰ ਸਕਦੇ ਆਪਾਂ ਬਰੀਡ ਦਾ।
ਇਹ ਕਿੰਨੇ ਮਹੀਨਿਆਂ ਦੀ ਹੋ ਗਈ ਬਈ?
ਇਹ ਵੀਰੇ ਹੋ ਗਈ 6 ਮਹੀਨਿਆਂ ਦੀ।
6 ਮਹੀਨਿਆਂ ਦੀ।
ਹਾਂਜੀ।
ਠੀਕ ਆ। ਤੇ ਵੈਸੇ ਮਤਲਬ ਜਿਹੜੀ ਹੈਗੀ ਹੈ ਵੀ ਇਹਦੀ ਗਰੋਥ ਚੰਗੀ ਆ ਹਨਾ?
ਹਾਂਜੀ ਵੀਰ ਜੀ, ਬਹੁਤ।
ਸਾਂਭ ਸੰਭਾਲ ਵੀ ਚਲੋ ਚੰਗੀ ਆ ਗਈ। ਫੀਡ ਵੀ ਕਿੰਨੀ ਪਾਈ ਆ ਹੁਣ ਇਹਨੂੰ ਤੁਸੀਂ?
ਫੀਡ ਵੀਰੇ ਵੈਸੇ 2 ਕਿਲੋ ਡੇਲੀ ਦੀ ਹੁੰਦੀ ਹੈ ਜੀ ਫੀਡ, ਤੇ ਦੋ ਗੱਟੇ ਅੱਧੂ ਪਹਿਲਾਂ ਆਪਾਂ ਚਾਰ ਚੁੱਕੇ।
ਚਾਰ ਚੁੱਕੇ।
ਹਾਂਜੀ।
ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਮਤਲਬ ਫਾਰਮ ਨੂੰ ਦੇਖ ਕੇ, ਆਪਾਂ ਲਾਰਜ ਫਾਰਮ ਕਹਿ ਸਕਦੇ ਆ ਨਾ ਆਪਾਂ ਵੀ। ਬਹੁਤ ਬਹੁਤ ਵਧਾਈਆਂ ਤੁਹਾਨੂੰ ਜਿਹੜਾ ਤੁਸੀਂ ਐਂ, ਮੈਂ ਤਾਂ ਕਹਿੰਦਾ 22 ਦਿਨਾਂ ਲੱਗ ਕੇ ਨਾ ਮਤਲਬ ਬੁਟੀਕ ਦਾ ਜਿਹੜਾ ਹੈਗਾ ਪੂਰੇ ਜੋਰਾਂ ਸ਼ੋਰਾਂ ਤੇ ਉਹਨੂੰ ਕੰਮ ਨੂੰ ਕਰੋ ਆਪਾਂ, ਤੇ ਕੋਈ ਵੀ ਕੰਮ ਕਰਕੇ ਤਾਂ ਜ਼ੋਰ ਲੱਗ ਕੇ ਕਾਮਯਾਬ ਕਰੀਏ ਉਹਨੂੰ।
ਬਾਕੀ ਐਂ ਵੀਰ ਜੀ, ਕੰਮ ਦੋਨਾਂ ਦੇ ਸਿਰ ਤੇ ਹੁੰਦਾ ਨਾ, ਆਪਾਂ ਇਕੱਲੀ ਲੇਡੀਜ਼ ਵੀ ਨਹੀਂ ਕੰਮ ਕਰ ਸਕਦੀਆਂ, ਇਕੱਲੇ ਜੈਂਟਸ ਵੀ ਨਹੀਂ ਕਰ ਸਕਦੇ, ਹਨਾ। ਕੰਮ ਤਾਂ ਆਪਾਂ ਦੋਨੇ ਜਾਣੇ ਕਰਾਂਗੇ ਤਾਂ ਹੀ ਜਾ ਕੇ ਅੱਗੇ ਮਿਹਨਤ ਹੁੰਦੀ ਆ, ਆਪਣੇ ਪਰਿਵਾਰ 'ਚ ਆਪਾਂ ਵਾਧਾ ਕਰ ਸਕਦੇ ਹਾਂ।
ਸਹੀ ਗੱਲ ਆ। ਤੇ ਘਰ ਫਿਰ ਕਾਮਯਾਬੀ ਫੇਰ ਹੀ ਆ।
ਹਾਂਜੀ ਵੀਰ ਜੀ, ਜੇ ਹੁਣ ਆਪਾਂ ਕਹਿ ਦਈਏ ਵੀ ਇਕੱਲੇ ਜੈਂਟਸ ਸੰਭਾਲ ਲੈਣ, ਉਹਨਾਂ ਦੇ ਸਿਰ ਤੇ, ਕਿਉਂਕਿ ਖੇਤੀ ਦਾ ਕੰਮ ਵੀ ਹੋ ਜਾਂਦਾ, ਇਕੱਲੇ ਇਹ ਵੀ ਨਹੀਂ ਸਾਂਭ ਸਕਦੇ ਵੀ ਖੇਤ ਜਾਣ ਜਾਂ ਆਪਣੇ ਪਸ਼ੂਆਂ 'ਚ ਜਾ ਕੇ ਕੰਮ ਕਰਨ, ਹਨਾ, ਐਦਾਂ ਨਹੀਂ ਹੁੰਦਾ।
ਜਿਵੇਂ ਹੁਣ ਬਾਈ ਕਹਿੰਦਾ ਵੀ ਮੈਂ ਜਦੋਂ ਤੁਸੀਂ ਫੋਨ ਕਰਤਾ ਵੀ ਭਾਈ ਅਸੀਂ ਆਉਣਾ, ਹਨਾ?
ਹਾਂਜੀ ਵੀਰ ਜੀ।
ਠੀਕ ਹੈ, ਫਿਰ ਮੱਝਾਂ ਜਿਹੜੀਆਂ ਹੈਗੀਆਂ ਬਾਈ ਕਹਿੰਦਾ ਵੀ ਇਹਨਾਂ ਨੇ ਨਵ੍ਹਾਈਆਂ ਨੇ ਸਾਰੀਆਂ।
ਹਾਂਜੀ ਵੀਰ ਜੀ, ਉਹ ਫਿਰ ਵੀਰ ਜੀ ਕਰਨਾ ਪੈਣਾ ਨਾ ਫਿਰ ਕੰਮ, ਮਤਲਬ ਕਿ ਘਰ ਸਾਡਾ ਦੋਨਾਂ ਦਾ ਹੈ। ਠੀਕ ਹੈ ਨਾ, ਇਕੱਲੇ ਉਹਨਾਂ ਦਾ ਨਹੀਂ ਨਾ ਵੀ ਆਪਾਂ ਕਹਦੇ ਵੀ ਇਹਨਾਂ ਦਾ ਘਰ ਆ ਤੇ ਇਹਨਾਂ ਨੇ ਸੰਭਾਲਣਾਗਾ, ਕਿਉਂਕਿ ਘਰੇ ਤਾਂ ਲੇਡੀਜ਼ ਦਾ ਹੀ ਕੰਮ ਹੁੰਦਾ ਘਰ ਸੰਭਾਲਣ ਦਾ, ਹਨਾ, ਵੀ ਜੈਂਟਸ ਜਦੋਂ ਬਾਹਰ ਕੰਮ ਕਰ ਰਹੇ ਹੈਗੇ ਤੇ ਘਰੇ ਤਾਂ ਆਪਾਂ ਇੰਨਾ ਕੁ ਤਾਂ ਨਾਰਮਲ।
ਇੱਕ ਗੱਲ ਹੋਰ ਹੈ, ਜਿਵੇਂ ਕਹਿ ਦਿੰਦੇ ਹੁੰਦੇ ਵੀ ਤਾੜੀ ਕਹਿੰਦੇ ਇੱਕ ਹੱਥ ਨਾਲ ਨਹੀਂ ਵੱਜਦੀ।
ਹਾਂਜੀ ਵੀਰ ਜੀ, ਇਹ ਤਾਂ ਹਾਂ, ਉਹ ਲੜਾਈ ਵਾਲੀ ਵੀਰ ਜੀ।
ਹਨਾ, ਉਹ ਲੜਾਈ ਵਾਲੀ ਹੋਵੇ। ਭਲਾ ਕੰਮ ਵਾਲੀ ਹੋਵੇ।
ਹਾਂਜੀ, ਹਾਂਜੀ, ਇਹ ਤਾਂ ਹੈ ਹੀ।
ਨਹੀਂ, ਚਲੋ ਚੰਗੀ ਗੱਲ ਆ।
ਬਾਕੀ ਤਾਂ ਗਰੋਥ ਹੀ ਫੇਰ ਹੁੰਦੀ ਹੈ ਵੀਰੇ, ਜਦੋਂ ਆਪਾਂ ਇਕੱਠੇ ਰਲ ਕੇ ਕੰਮ ਕਰਦੇ ਹਾਂ, ਹਨਾ। ਹਾਂ।
ਨਹੀਂ, ਮੈਂ ਕਹਿੰਦਾ ਵੀ ਬਹੁਤ ਬਹੁਤ ਤੁਹਾਨੂੰ ਮਤਲਬ ਵਧਾਈਆਂ। ਐਸੇ ਤਰ੍ਹਾਂ ਕੰਮ ਖਿੱਚ ਕੇ ਰੱਖੋ ਕੰਮ। ਤੇ ਬਾਈ ਇੱਕ ਨੰਬਰ ਜ਼ਰੂਰ ਬੋਲ ਦੇ ਆਪਣਾ, ਜਿਹੜਾ ਆਪਾਂ ਨਾ ਸਕਰੀਨ ਤੇ ਲਾਉਣਾ ਗਾ।
ਹਾਂ, 9465569014।
94 ਠੀਕ ਹੈ।
655।
69014।
ਠੀਕ ਆ ਬਾਈ। ਜਸਵੀਰ ਬਾਈ, ਬਹੁਤ ਬਹੁਤ ਧੰਨਵਾਦ ਬਾਈ।
Thank you ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੇ ਜਿਹੜਾ ਤੁਸੀਂ ਅੱਜ ਸਾਨੂੰ ਸਪੋਰਟ ਕੀਤੀ, ਠੀਕ ਹੈ, ਦਰਸ਼ਕਾਂ ਦੇ ਰੂਬਰੂ ਹੋਏ ਤੁਸੀਂ। ਮੈਨੂੰ ਵੀ ਆਸ ਆ ਵੀ ਆਪਣੇ ਇਸ ਵੀਡੀਓ ਨੂੰ ਪਿਆਰ ਦੇਣਗੇ ਦਰਸ਼ਕ। ਮੈਨੂੰ ਐਂ ਨਹੀਂ ਲੱਗਦਾ, ਦੇਖ ਭੈਣੇ, ਮੈਨੂੰ ਬਹੁਤ ਚਿਰ ਹੋ ਗਿਆ ਕੰਮ ਕਰਦੇ ਨੂੰ।
ਹਾਂਜੀ ਵੀਰ ਜੀ।
ਕੋਈ ਜੇ ਭੈਣਾਂ ਦੀ ਗੱਲ ਕਰ ਲਈਏ ਹਨਾ, ਕੋਈ ਦੂਜੀ ਤੀਜੀ ਵੀਡੀਓ ਹੀ ਹੋਊਗੀ ਜਿਨ੍ਹਾਂ ਦੇ ਵਿੱਚ ਲੇਡੀਜ਼ ਆਪਾਂ ਲੈ ਕੇ ਆਏ ਹੈਗੇ।
ਠੀਕ ਹੈ ਜੀ।
ਠੀਕ ਹੈ, ਇਹ ਕਾਫੀ ਸਮੇਂ ਬਾਅਦ ਦੇਖਣ ਨੂੰ ਆਪਣੇ ਚੈਨਲ ਦੇ ਉੱਤੇ ਜਿਹੜੇ ਹੈਗੇ ਲੇਡੀਜ਼ ਦੇਖਣ ਨੂੰ ਮਿਲਣਗੇ। ਤੇ ਪਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਜੀ।